ਭੋਲੇ ਨੇ ਮਜੀਠੀਏ ਦਾ ਨਾਂ ਲੈਤਾ ਸੀ ਕਿ ਜੀ ਚਿੱਟਾ ਮੈਂ ਵੇਚਦਾ ਰਿਹਾ ਉਹਦੇ ਵੱਲੋਂ। ਉਸ ਦਿਨ ਮੈਂ ਮਨਪ੍ਰੀਤ ਬਾਦਲ ਦੇ ਨਾਲ ਸੀ, PPP party ਵੱਲੋਂ ਬਠਿੰਡੇ ਸੀ। ਪੱਤਰਕਾਰ ਆ ਗਏ, ਕਹਿੰਦਾ ਜਦੋਂ ਸਕਾਟਲੈਂਡ 'ਚ ਤਖਤਾ ਪਲਟਿਆ ਗਿਆ ਨਾ, ਫਿਰ ਉੱਥੋਂ ਦਾ ਰਾਜ, ਉਹ ਕਹਿੰਦੇ ਜੀ ਮਜੀਠੀਏ ਦਾ ਨਾਂ ਲੈਤਾ ਭੋਲੇ ਨੇ, ਕੁਝ ਕਹਿਣਾ ਚਾਹੋਗੇ? ਅਲਾਮਾ ਇਕਬਾਲ ਨੇ ਲਿਖਿਆ, ਕਾਫਲੇ ਲੁਟੇ ਤੋ ਰਹਿਜਨੋਂ ਕੇ ਆਬਰੂ। ਉਹ ਕਹਿੰਦੇ ਜੀ ਮਜੀਠੀਏ ਦਾ ਨਾਂ ਲੈਤਾ ਭੋਲੇ ਨੇ, ਅਖਬਾਰਾਂ ਵਾਲੇ ਸਾਨੂੰ ਫੋਨ ਕਰੀ ਜਾਂਦੇ ਨੇ, ਛਾਪਣ ਕਨੀਓਂ ਖੜੇ ਆ, ਕੁਝ ਬੋਲੋਗੇ? ਕਹਿੰਦੇ ਜਦੋਂ ਫਲਸਤੀਨ ਦੇ ਵਿੱਚ ਜਾਸਿਰ ਅਰਾਫਾਤ ਨੇ ਜਦੋਂ ਕ੍ਰਾਂਤੀ ਲਿਆਂਦੀ, ਚਲੇ ਗਏ ਜੀ ਉਹ ਪੱਤਰਕਾਰ, ਅਸੀਂ ਵੀ ਚਲੇ ਗਏ। ਬਾਦਲ ਪਿੰਡ ਪਰਲੇ ਪਾਸੇ ਇਹਨਾਂ ਦਾ ਪਿੰਡ ਲੰਘ ਕੇ ਫਾਰਮ ਹਾਊਸ ਆ, ਉੱਥੇ ਰਹਿੰਦੇ ਹੁੰਦੇ ਸੀ। ਰਹੇ ਰਾਤ ਨੂੰ, ਤੜਕੇ ਉੱਠੇ ਚਾਹ ਚੁ ਪੀਣ ਵਾਸਤੇ ਤਾਂ ਮਨਪ੍ਰੀਤ ਬਾਦਲ ਟਰੈਕ ਸੂਟ ਜਿਹਾ ਪਾਇਆ, ਪਰਨਾ ਬੰਨਿਆ ਹੋਇਆ, ਸਾਰੇ ਅਖਬਾਰ ਬੈੱਡ ਤੇ ਖੰਡਾਈ ਬੈਠਾ ਹੈ। ਮੈਨੂੰ ਕਹਿੰਦਾ ਮਾਨ ਸਾਹਿਬ, ਮੈਂ ਕਿਹਾ ਹਾਂਜੀ। ਮੀਡੀਆ ਸਾਥ ਨਹੀਂ ਦੇ ਰਿਹਾ ਆਪਣਾ। ਮੈਂ ਕਿਹਾ ਜੀ ਕੀ ਹੋ ਗਿਆ? ਕੱਲ ਜਿਹੜੀ ਕਹਿੰਦਾ ਆਪਣੀ ਪ੍ਰੈਸ ਕਾਨਫਰੰਸ ਹੋਈ ਸੀ ਬਠਿੰਡੇ, ਕਿਸੇ ਅਖਬਾਰ ਨੇ ਨਹੀਂ ਛਾਪੀ। ਮੈਂ ਕਿਹਾ ਜੀ ਉਹ ਭੋਲੇ ਬਾਰੇ ਤੇ ਮਜੀਠੀਏ ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ, ਬਾਕੀ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਅਖਬਾਰਾਂ 'ਚ ਨਹੀਂ ਛਪ ਸਕਦੀਆਂ ਜੀ। ਮੈਂ ਕਿਹਾ ਯਾਰ ਉਹ ਗੱਲਾਂ ਤੁਸੀਂ ਉਹ ਕਰੋ ਜਿਹੜੀਆਂ ਲੋਕਾਂ ਦੇ ਕੰਮ ਦੀਆਂ, ਕੀ ਲੈਣਾ ਅਸੀਂ ਯਾਰ ਫਰਾਂਸ ਦੀਆਂ ਕ੍ਰਾਂਤੀਆਂ ਤੋਂ। ਸਾਡੇ ਤਾਂ ਟੋਬਿਆਂ ਦਾ ਬੁਰਾ ਹਾਲ ਹੋਇਆ ਪਿਆ, ਸਾਡੇ ਤਾਂ ਅਗਲੇ ਡੰਗ ਦੀ ਰੋਟੀ ਦਾ ਫਿਕਰ ਹੋਇਆ ਪਿਆ। ਸੋ ਵੀਰੋ, ਇਹ ਤਾਂ ਲੋਕਾਂ ਨੇ ਨਕਾਰੇ ਨੇ ਵੀ ਇਹਨਾਂ ਨੂੰ ਪਤਾ ਹੀ ਨਹੀਂ ਵੀ ਹੁੰਦਾ ਕੀ ਹੈ ਇਹ, ਵੀ ਲੋਕਾਂ ਦੀਆਂ ਸਮੱਸਿਆਵਾਂ ਕੀ ਨੇ। ਇਹ ਤਾਂ ਇਹ ਕਹਿ ਸਕਦੇ ਨੇ ਕਿ ਜੇ ਲਾਲ ਮਿਰਚਾਂ ਮਹਿੰਗੀਆਂ ਵਿਕਦੀਆਂ ਨੇ, ਹਰੀਆਂ ਬੀਜਿਆ ਨਾ ਕਰੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਇਹਨੂੰ ਪਤਾ ਹੀ ਨਹੀਂ ਵੀ ਹਰੀਆਂ ਤੋਂ ਹੀ ਲਾਲ ਹੁੰਦੀਆਂ ਹੁੰਦੀਆਂ ਨੇ। ਇਹ ਕਦੇ ਹੈ ਕਦੇ ਗਏ ਹੀ ਨਹੀਂ ਕਿਤੇ, ਨਾ ਕਹਾਣੀ ਕਰਾਉਣ ਗਏ ਕਦੇ ਸਰੋਂ ਦੀ। ਸੋ ਵੀਰੋ, ਅਸੀਂ ਉਹ ਤੇਲੀ ਆ ਜਿਹੜੇ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦੇ ਨੇ ਢੇਰ 'ਚ ਕਿੰਨਾ ਤੇਲ ਹੈ। ਆ ਮੈਂ ਦੱਸਤਾ ਮੀਤ ਹਰਿੰਦਰ, ਆ ਧਨੌਲੇ ਵਾਲਾ ਤਾਂ ਤੇਲ ਹੀ ਤੇਲ ਹੈ ਬਸ ਕੱਲਾ। ਆ ਤਾਂ ਨਹੀਂ, ਆ ਤਾਂ ਹੈ ਵੀ ਅਸਲੀ ਹੈ, ਨਾਲੇ ਰਿਫਾਈਨਡ ਹੈ, ਰਿਫਾਈਨਡ ਪੂਰਾ ਹੈ, ਆਰਗੈਨਿਕ ਤੇਲ ਹੈ, ਨਾਲੇ ਕਿਤੋਂ ਇਧਰੋਂ ਉਧਰੋਂ ਦਿਹਾੜੀ ਤੇ ਲਿਆਂਦਾ ਹੋਇਆ ਤੇਲ ਨਹੀਂ ਹੈਗਾ ਇਹ ਹੈ। ਸੋ ਵੀਰੋ, ਤੁਹਾਡੇ ਨਾਲ ਦੇ ਆ, ਤੁਹਾਡੇ ਵਰਗੇ ਆ, ਐਸੇ ਕਰਕੇ ਤੁਹਾਡੇ ਕੋਲੇ ਆਏ ਆ। ਇਹ ਤਾਂ ਹੁਣ ਜਿਵੇਂ ਇਹਨਾਂ ਦੇ ਪਿੱਛੇ ਨਾ ਲੱਗ ਜਿਓ, ਇਹ ਤਾਂ ਉਂਗਲਾਂ ਲਾਉਣ ਵਾਲੇ ਆ ਯਾਰ। ਉਹ ਹੁਣ ਨਿੰਦ ਕੇ, ਜਿਵੇਂ ਹਰਿੰਦਰ ਧਾਲੀਵਾਲ ਸਾਹਿਬ ਨੇ ਕਿਹਾ ਵੀ ਇਹ ਨਿੰਦ ਕੇ ਵੋਟਾਂ ਮੰਗਣਗੇ, ਉਂਗਲ ਲਾਉਂਦੇ ਆ, ਵੈਸੇ ਐਵੇਂ ਲੜਾਉਂਦੇ ਆ ਆਪਾਂ ਨੂੰ।
ਉਹ ਕੋਈ ਸ਼ਹਿਰੋਂ ਆ ਗਿਆ, ਪਿੰਡੋਂ ਆ ਗਿਆ ਸ਼ਹਿਰ, ਲਾਲਾ ਜੀ ਦੀ ਦੁਕਾਨ ਤੇ ਆ ਕੇ ਬਹਿ ਗਿਆ, ਪੰਸਾਰੀ ਦੁਕਾਨ ਤੇ। ਸ਼ਹਿਦ ਵਾਲਾ ਪੀਪਾ ਪਿਆ ਸੀ, ਉਹ ਚੋਂ ਉਂਗਲ ਭਰੀ, ਬੜਾ ਮਿੱਠਾ ਸ਼ਹਿਦ ਰੱਖਿਆ, ਕਹਿੰਦਾ ਵੀ ਲਾਲਾ ਜੀ, ਬਾਕੀ ਬਚਦਾ ਦੁਕਾਨ ਦੀ ਕੰਧ ਨਾਲ ਪੂੰਝਤਾ। ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ। ਉਹ ਜਦੋਂ ਮੱਖੀਆਂ ਇਕੱਠੀਆਂ ਹੋ ਗਈਆਂ, ਕੋਲ ਕਿੱਲੀ ਆ ਗਈ, ਛਿਪਕਲੀ ਪੈ ਗਈ ਮੱਖੀਆਂ ਖਾਣ। ਛਿਪਕਲੀ ਨੂੰ ਦੇਖ ਕੇ ਚੂਹੇ ਨੇ ਮਾਰੀ ਛਾਲ, ਕਹਿੰਦਾ ਛਿਪਕਲੀ ਨੂੰ ਖਾਵਾਂਗੇ। ਚੂਹੇ ਨੂੰ ਦੇਖ ਕੇ ਬਿੱਲੀ ਪੈ ਗਈ ਵੀ ਚੂਹਾ ਨਿਕਲਿਆ। ਬਿੱਲੀ ਨੂੰ ਦੇਖ ਕੇ ਬਾਹਰ ਕੋਈ ਗਾਹਕ ਆਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ। ਉਹ ਲਾਲਾ ਜੀ ਨੇ ਅੱਧਾ ਕਿਲੋ ਦਾ ਬੱਟਾ ਕੁੱਤੇ ਦੇ ਮਾਰਨ ਲੱਗਿਆ, ਕੁੱਤੇ ਦੇ ਮਾਲਕ ਦੇ ਵੱਜਿਆ, ਉਹਦੇ ਸਿਰ 'ਚ ਭਰਿਆੜ ਖੁੱਲ ਗਿਆ, ਉਹਦੇ ਲਹੂ ਨਿਕਲਿਆ। ਉਹ ਜਿਹਨੇ ਉਂਗਲ ਲਾਈ ਸੀ ਉਹ ਦੇਖੀ ਜਾਂਦਾ ਸੀ। ਉਹ ਕਹਿੰਦਾ, ਲਾਲਾ ਜੀ ਤੁਹਾਡਾ ਤਾਂ ਮੈਨੂੰ ਲੱਗਦਾ ਝਗੜਾ ਵੱਧ ਗਿਆ, ਮੈਂ ਕੱਲ ਨੂੰ ਆਉਂਗਾ ਜੀ ਫਿਰ। ਹੁਣ ਉਹ ਗਿਆ ਉਂਗਲ ਲਾ ਕੇ ਜੀ। ਉਹ ਉੱਥੋਂ ਬਣੀ ਹੈ ਕਹਾਵਤ ਇਹ ਵੀ ਉਂਗਲ ਲਾ ਗਿਆ ਫਲਾਨਾ, ਸਾਰੀ ਦੁਕਾਨਦਾਰੀ ਖਰਾਬ ਕਰਕੇ ਰੱਖਤੀ ਉਹਦੀ ਇੱਕ ਉਂਗਲ ਨੇ ਬਸ। ਸੋ ਇਹਨਾਂ ਦੇ ਮਗਰ ਨਾ ਲੱਗ ਜਿਓ, ਇਹ ਉਂਗਲਾਂ ਲਾਉਣ ਵਾਲੇ ਆਉਣਗੇ ਤੁਹਾਡੇ ਕੋਲੇ ਬਹੁਤ। ਸੁਣ ਲਿਓ ਉਹਨਾਂ ਦੀ ਗੱਲ, ਪਰ ਆਇਓ ਨਾ ਗੱਲਾਂ ਚ ਇਹਨਾਂ ਚ। ਸੋ ਆਹ ਗੱਲਾਂ ਤੁਹਾਨੂੰ ਮੈਂ ਕਰਨ ਆਇਆ, ਕਿਉਂਕਿ ਆਪਾਂ ਤਾਂ ਪਿੰਡਾਂ ਵਾਲੇ ਆ, ਆਪਾਂ ਤਾਂ ਇੱਕ ਦੂਜੇ ਦੀਆਂ ਸਮੱਸਿਆਵਾਂ ਜਾਣਦੇ ਹਾਂ। ਤੇ ਤੁਸੀਂ ਜੋ ਮੇਰੇ ਤੇ ਅਹਿਸਾਨ ਜਾਂ ਮੇਰੇ ਤੇ ਤੁਸੀਂ ਪਿਆਰ ਦੀ ਬਾਛੜ ਕੀਤੀ ਹੈ, ਉਹਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ 'ਚ ਦੁਨੀਆ 'ਚ। ਦੁਨੀਆ 'ਚ ਕਿਸੇ ਕਰੰਸੀ 'ਚ ਮੁੱਲ ਨਹੀਂ। ਕਿਤੇ ਸੋਚਿਆ ਹੀ ਨਹੀਂ ਸੀ ਕਿ ਸਤੌਜ ਪਿੰਡ 'ਚੋਂ ਮੈਸਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚੋਂ ਤਾਰੀਆਂ ਲਾਉਣ ਵਾਲਾ, ਇਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਕੋਈ ਤੀਜਾ ਆਜੂ। ਇਹਨਾਂ ਦਾ ਕੰਮ ਬਣ ਗਿਆ ਸੀ ਵੀ ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਾਂ, ਆਪਣਾ ਕੰਮ ਚੱਲੀ ਜਾਊ। ਇਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਤੀਜਾ ਆਜੂ। ਔਰ ਆ ਵੀ ਇਹੋ ਜਿਹਾ ਕੱਬਾ ਜਿਹੜਾ ਕਰਦਾ ਹੀ ਬਸ ਕੰਮ ਉਹੀ ਹੈ। ਆਉਣ ਸਾਰ ਤਾਂ ਇਹਨਾਂ ਨੇ ਪੈਨਸ਼ਨਾਂ ਬੰਦ ਕੀਤੀਆਂ। ਮੈਂ ਸੱਤ ਸੱਤ ਪੈਨਸ਼ਨ ਲੈਂਦੇ ਸੀ, ਮੈਂ ਕਿਹਾ ਬੰਦ ਕਰੋ। ਕਹਿੰਦੇ ਐਂ ਕਿਉਂ ਕਰੀਏ? ਮੈਂ ਕਿਹਾ ਮੈਂ ਇੱਕ ਦਿਨ ਨਾ ਹਜੇ ਵੀ ਜੇ ਲੈਣੀ ਆ ਉਹ ਲੈ ਲਓ, ਨਹੀਂ ਅੱਧੇ ਘੰਟੇ ਬਾਅਦ ਮੈਂ ਉਹ ਤੇ ਵੀ ਕਾਟਾ ਮਾਰ ਦੇਣਾ। ਕਹਿੰਦੇ ਚਲ ਠੀਕ ਹੈ, ਇੱਕ ਤਾਂ ਰਹਿਣ ਦੇ, ਨਾ ਕਰਾਂ। ਸੱਤ ਸੱਤ ਪੈਨਸ਼ਨਾਂ ਜੀ, ਜਿੰਨੀ ਵਾਰੀ ਐਮਐਲਏ ਬਣ ਗਏ ਉਨੀ ਪੈਨਸ਼ਨਾਂ। ਸੋ ਵੀਰੋ, ਮਹਾਤਮਾ ਗਾਂਧੀ ਜੀ ਕੋਲੇ ਕੱਪੜਿਆਂ ਦੀ ਕਮੀ ਨਹੀਂ ਸੀ, ਪਰ ਉਹਨਾਂ ਨੂੰ ਇਹ ਪਤਾ ਸੀ ਕਿ ਦੇਸ਼ ਦੇ 80% ਲੋਕਾਂ ਦੇ ਤਨ ਤੇ ਕੱਪੜਾ ਨਹੀਂ ਹੈਗਾ, ਇਸ ਕਰਕੇ ਉਹਨਾਂ ਨੇ ਆਪਣੇ ਤਨ ਤੋਂ ਕੱਪੜਾ ਲਾਹਤਾ ਸੀ। ਮਤਲਬ ਇਹ ਦੱਸਣ ਵਾਸਤੇ ਕਿ ਭਾਈ ਅਸੀਂ ਤੁਹਾਡੇ ਦੁੱਖ ਸਮਝਦੇ ਹਾਂ, ਅਸੀਂ ਤੁਹਾਡੇ ਵਰਗੇ ਹਾਂ, ਅਸੀਂ ਤੁਹਾਡੇ ਵਰਗੇ ਹਾਲਾਤਾਂ 'ਚ ਰਹਿ ਸਕਦੇ ਹਾਂ। ਇਹਨਾਂ ਨੂੰ ਕੀ ਪਤਾ ਜੀ, ਇਹਨਾਂ ਨੂੰ ਨਾ ਪੰਜਾਬੀ ਆਵੇ ਨਾ ਕੁਝ। ਇੱਥੇ ਧਨੌਲੇ ਆ ਕੇ ਬੁਲਵਾ ਲਓ, ਧਨੌਲਾ ਕਹਿਣਗੇ ਇਹਨੂੰ। ਲੈ ਸਭ ਤੋਂ ਪਹਿਲਾਂ ਤਾਂ ਧਨੌਲਾ ਕਹਿ ਨਹੀਂ ਸਕਦੇ ਹੋ ਕਿਉਂਕਿ DH ਨਾਲ ਹੈ। ਸੋ ਕਦੇ ਧਨੌਲੇ ਤੋਂ ਉਹਨਾਂ ਨੇ ਦਵਾਈ ਲਈ ਹੋਵੇ ਨਾ, ਵੈਸੇ ਸਾਰੇ ਧਨੌਲੇ ਦੇ ਮਰੀਜ਼ ਆ ਇਹ, ਹੁਣ ਤਾਂ ਕਮਲੇ ਹੋਏ ਫਿਰਦੇ ਆ। ਪਹਿਲਾਂ ਇੱਥੋਂ ਹੀ ਮਿਲਦੀ ਸੀ, ਧਨੌਲੇ ਲੈ ਜਾਓ ਕਹਿੰਦੇ। ਸਾਡੇ ਪਿੰਡ ਦੇ ਕਈ ਆਏ ਨੇ ਇੱਥੇ, ਸਹੀ ਹੈ ਨਾ? ਕਈਆਂ ਨੂੰ ਦੇਤੀ ਤੁਸੀਂ। ਹਾਂ, ਜਿਹੜਾ ਪਿੰਡ ਚੋਂ ਹੀ ਬੌਲ ਜਾ ਮੰਨ ਲਾ ਕਹਿੰਦੇ ਧਨੌਲੇ ਆ, ਧਨੌਲੇ ਦਾ ਮਰੀਜ਼ ਆ, ਧਨੌਲੇ ਲੈ ਜਾਓ। ਇਹ ਉਹੀ ਨੇ ਹੁਣ, ਸਭ ਧਨੌਲੇ ਵਾਲੇ ਹੋ ਗਏ। ਮੈਂ ਤਾਂ ਆਪ ਕਹਿਤਾ ਸੀ ਉਦੋਂ, ਮੈਂ ਕਿਹਾ ਵੀ ਜਿਸ ਹਿਸਾਬ ਨਾਲ ਇਹ ਹਾਰਨਗੇ, ਜ਼ਮਾਨਤਾਂ ਜ਼ਬਤ ਹੋਣਗੀਆਂ, ਹੈਗੇ ਤਾਂ ਆਪਣੇ ਹੀ ਨੇ, ਹੁਣ ਹੋਰ ਕਿਤੇ ਤਾਂ ਭੇਜ ਨਹੀਂ ਸਕਦੇ, ਕਿਤੇ ਸਰਕਾਰੀ ਪਾਗਲਖਾਨੇ ਨਾ ਖੋਲ੍ਹਣੇ ਪੈ ਜਾਣ ਵੀ ਇੱਥੇ ਰੱਖੋ ਇਹਨਾਂ ਨੂੰ ਜੀ। ਦੂਜੀਆਂ ਸਟੇਟਾਂ ਕਹਿਣ ਤੁਸੀਂ ਕੀਤੇ ਨੇ, ਪਰ ਅਸੀਂ ਕੀ ਕਰੀਏ। ਸੋ ਇਹਨਾਂ ਨੂੰ ਪਤਾ ਨਹੀਂ ਨਾ ਕਿਹੜੇ ਸ਼ਹਿਰ ਦੀ ਕੀ ਸਪੈਸ਼ਲਟੀ ਹੈ। ਸੋ ਇਸ ਕਰਕੇ ਤੁਹਾਡੇ ਕੋਲੇ ਵੀਰੋ ਆਏ ਆ, ਮੈਨੂੰ ਤਾਂ ਚੰਗਾ ਲੱਗਿਆ। ਚਲੋ ਮੈਨੂੰ ਇਸ ਗੱਲ ਦਾ ਵੀ ਚੰਗਾ ਲੱਗਿਆ, ਚਲੋ ਭਾਵੇਂ ਇੱਕ ਪਲ ਲਈ ਸਹੀ, ਚਲੋ ਮੇਰੇ ਬਹਾਨੇ ਹੀ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਤਾਂ ਆਈ। ਸਾਡਾ ਤਾਂ ਹਾਸਾ ਹੀ ਖੋਹ ਕੇ ਲੈ ਗਏ ਸੀ ਯਾਰ। ਸੱਥਾਂ ਚੋਂ ਰੌਣਕਾਂ ਮੁੱਕ ਗਈਆਂ, 30-30 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ, ਚਿੰਤਾ ਹੀ ਖਾ ਗਈ ਸਾਨੂੰ ਤਾਂ। ਸੋ ਇਸ ਕਰਕੇ ਇੰਨਾ ਇਕੱਠ ਕਾਂਗਰਸੀਆਂ ਨੇ ਜਾਂ BJP ਵਾਲਿਆਂ ਨੇ ਕਰਨਾ ਹੋਵੇ, ਘੱਟੋ ਘੱਟ 80-85 ਹਜ਼ਾਰ ਦੇ ਤਾਂ ਜਲੇਬੀਆਂ ਹੀ ਲੱਗਣਗੀਆਂ, ਬਾਕੀ ਸਮਾਨ ਬਾਅਦ ਚ। ਤੇ ਨਾਲੇ ਦਿਲੋਂ ਆਏ ਹੋ, ਕੋਈ ਦਿਹਾੜੀ ਤੇ ਨਹੀਂ ਲਿਆਂਦੇ ਅਸੀਂ, ਕੋਈ ਲਾਲਚ ਦੇ ਕੇ ਨਹੀਂ ਲਿਆਂਦੇ। ਜਿਹੜਾ ਦਿਲੋਂ ਹੁੰਦਾ ਨਾ ਕੰਮ, ਨਾਰਾ ਵੀ ਜਿਹੜਾ ਦਿਲੋਂ ਲੱਗਦਾ। ਜਦੋਂ 2020 ਦੀ ਇਲੈਕਸ਼ਨ ਲੜ ਰਹੇ ਸੀ ਦਿੱਲੀ 'ਚ ਵਿਧਾਨ ਸਭਾ ਦੀ, ਕੇਜਰੀਵਾਲ ਸਾਹਿਬ ਮੁੱਖ ਮੰਤਰੀ ਤੌਰ ਤੇ ਖੜੇ ਸੀ, ਰਾਮਲੀਲਾ ਗਰਾਊਂਡ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਮੋਦੀ ਜੀ ਨੇ। ਮੈਂ ਤੇ ਕੇਜਰੀਵਾਲ ਸਾਹਿਬ ਵੀ ਅਸੀਂ ਟੀਵੀ ਤੇ ਦੇਖ ਰਹੇ ਸੀ ਇਕੱਠੇ ਬੈਠੇ। ਬੜਾ ਇਕੱਠ, ਨਾਰੇ ਲੱਗਣ ਲੱਗ ਗਏ। ਜਦੋਂ ਨਾਰੇ ਲੱਗੇ ਤਿੰਨ ਕੁ, ਮੈਂ ਕੇਜਰੀਵਾਲ ਸਾਹਿਬ ਨੂੰ ਆਖਿਆ, ਮੈਂ ਕਿਹਾ, "मुख्यमंत्री बनने की तैयारी कर लो जी, मुख्यमंत्री बनेंगे तुम।" कहते, "आपको कैसे पता चला?" ਮੈਂ ਕਿਹਾ, "ਜੀ, नारे सुन के।" ਕਹਿੰਦੇ, "नारे तो ठीक लग रहे हैं।" ਮੈਂ ਕਿਹਾ, "ਨਾ, नारे ठीक नहीं लग रहे।" ਕਹਿੰਦੇ, "कैसे?" ਸਟੇਜ ਤੋਂ ਨਾਰਾ ਲੱਗਿਆ ਕਰੇ, "ਹਰ ਹਰ ਮੋਦੀ।" ਜਿਹੜੇ ਮੂਹਰੇ ਬੈਠੇ ਸੀ ਉਹ ਕਹਿੰਦੇ, "ਹਰ ਹਰ ਮੋਦੀ।" ਮੈਂ ਕਿਹਾ, ਜੀ ਹੱਥ ਤਾਂਹ ਜਾਂਦਾ, ਗਰਦਨ ਥੱਲੇ ਜਾਂਦੀ ਹੈ, ਦਿਹਾੜੀ ਤੇ ਆਏ ਨੇ, ਇਹ ਨਹੀਂ ਵੋਟ ਪਾਉਂਦੇ, ਇਹ ਨਹੀਂ ਵੋਟ ਪਾਉਂਦੇ। ਹੋ ਗਿਆ ਕੰਮ ਉਹੀ ਫਿਰ, 70 ਚੋਂ 63। ਸੋ ਇਸ ਕਰਕੇ ਵੀਰੋ, ਅੱਛਾ ਨਾ ਤੁਹਾਡਾ ਲੋਕਾਂ ਦਾ ਇਹ ਪਤਾ ਲੱਗੇ ਵੀ ਸਲਾਹ ਕਦੋਂ ਕਰਦੇ ਹੋ, ਵੀ ਕਿਹਨੂੰ ਮਾਂਜਣਾ। ਨਾ ਕਦੇ ਨਹੀਂ ਦੇਖੇ ਮੈਂ ਵੀ ਦੋ ਬੰਦੇ ਗੱਲਾਂ ਕਰਦੇ ਵੀ ਇਹਨੂੰ ਪਾਵਾਂਗੇ, ਅੱਖਾਂ ਅੱਖਾਂ 'ਚ ਹੀ ਕਰ ਲੈਂਦੇ। ਕਿਵੇਂ ਆ ਬਲਬੀਰ? ਹਾਂ। ਇੱਧਰ ਤੁਹਾਡੇ ਕੰਨੀ? ਹਾਂ ਹਾਂ, ਬਸ ਲੈ ਮਾਂਜ ਤਾਂ ਕੋਈ ਨਾ ਕੋਈ ਮਤਲਬ ਮੈਂ ਕਿਹਾ।